ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇਹ ਠੱਗੀ ਇੱਕ ਪ੍ਰਾਈਵੇਟ ਬੈਂਕ ਦੇ ਨਾਲ ਆਨਲਾਈਨ ਕੀਤੀ ਗਈ ਹੈ, ਜਿਸ ਦੇ ਵਿੱਚ ਸਾਈਬਰ ਠੱਗਾਂ ਦੇ ਵੱਲੋਂ ਬੈਂਕ ਦੇ ਖਾਤੇ ਦੇ ਵਿੱਚੋਂ ਆਨਲਾਈਨ 15 ਕਰੋੜ 47 ਲੱਖ ਰੁਪਏ ਉਡਾ ਲਿੱਤੇ ਗਏ ਨੇ। ਮਾਮਲਾ ਜਦੋਂ ਬੈਂਕ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਸਟੇਟ ਸਾਈਬਰ ਸੈੱਲ ਚੰਡੀਗੜ੍ਹ ਨੂੰ ਦਿੱਤੀ ਗਈ। ICICI bank limited ਦੇ ਵੱਲੋਂ ਇੱਕ ਦਰਖਾਸਤ ਸਟੇਟ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ। ਸ਼ਿਕਾਇਤ ਦੀ ਪੜਤਾਲ ਤੋਂ ਬਾਅਦ ਨਾਮਾਲੂਮ ਵਿਅਕਤੀ ਦੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਬੈਂਕ ਦੇ ਵਿੱਚੋਂ ਕਰੋੜਾਂ ਰੁਪਇਆ ਗਾਇਬ ਕਰ ਦਿੱਤਾ ਗਿਆ ਤੇ ਹੁਣ ਮਾਮਲਾ ਜਿਹੜਾ ਉਹਨਾਂ ਦੇ ਵੱਲੋਂ ਦਰਜ ਕੀਤਾ ਗਿਆ, ਜਾਂਚ ਸ਼ੁਰੂ ਕੀਤੀ ਗਈ ਹੈ।
ਇੱਕ ਜਿਹੜੀ ਦਰਖਾਸਤ ICICI bank ਵੱਲੋਂ ਸੀਗੀ, ਜਿਹੜੀ ਬਾਅਦ ਪੜਤਾਲ ਮੋਹਾਲੀ ਜਿਹੜੀ ਸਾਈਬਰ ਬ੍ਰਾਂਚ ਹੈ, ਉਸ ਤੋਂ ਬਾਅਦ 'ਚ ਇੱਥੇ ਫਿਰੋਜ਼ਪੁਰ ਆਈ ਸੀ, ਉਸ ਦੇ ਬੇਸਿਸ 'ਤੇ ਇੱਕ ਪਰਚਾ ਰਜਿਸਟਰ ਕੀਤਾ ਗਿਆ। ਇਹ ਅਰਾਊਂਡ 15 ਕਰੋੜ ਦੀ ਠੱਗੀ ਦਾ ਮਸਲਾ ਹੈਗਾ। ਨਾਮਾਲੂਮ ਵਿਅਕਤੀ ਦੇ ਖਿਲਾਫ ਹੁਣ ਪਰਚਾ ਦਰਜ ਕੀਤਾ ਗਿਆ ਹੈ। ਸਿਟੀ ਥਾਣੇ ਵਿੱਚ ਪਰਚਾ ਨੰਬਰ ਹੈਗਾ 432/23, 420, 120 ਬੀ ਤੇ 6653 ਜਿਹੜਾ ਹੈਗਾ ਇਨਫੋਰਮੇਸ਼ਨ IT act, ਉਹਦੇ ਤਹਿਤ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ। ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਤੇ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਹ ਪੂਰੇ ਸਕੈਮ ਦਾ ਅਸੀਂ ਪਰਦਾਫਾਸ਼ ਕਰਾਂਗੇ ਜੀ।
ਸਰ, ਇਹ ਕੀ ਕੰਪਲੇਂਟ ਕੀ ਦਿੱਤੀ ਸੀ ਉਹਨੇ?
ਇਹ ਅਸੀਂ ਸਟੱਡੀ ਕਰਕੇ ਆਪ ਨੂੰ ਦੱਸਦੇ ਹਾਂ ਇਹ ਪ੍ਰੋਪਰ ਕੀ ਹੈ ਤੇ ਇਹ ਤਫਤੀਸ਼ ਦਾ ਵਿਸ਼ਾ ਹਜੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇਹ ਠੱਗੀ ਇੱਕ ਪ੍ਰਾਈਵੇਟ ਬੈਂਕ ਦੇ ਨਾਲ ਆਨਲਾਈਨ ਕੀਤੀ ਗਈ ਹੈ, ਜਿਸ ਦੇ ਵਿੱਚ ਸਾਈਬਰ ਠੱਗਾਂ ਦੇ ਵੱਲੋਂ ਬੈਂਕ ਦੇ ਖਾਤੇ ਦੇ ਵਿੱਚੋਂ ਆਨਲਾਈਨ 15 ਕਰੋੜ 47 ਲੱਖ ਰੁਪਏ ਉਡਾ ਲਿੱਤੇ ਗਏ ਨੇ। ਮਾਮਲਾ ਜਦੋਂ ਬੈਂਕ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਸਟੇਟ ਸਾਈਬਰ ਸੈੱਲ ਚੰਡੀਗੜ੍ਹ ਨੂੰ ਦਿੱਤੀ ਗਈ। ICICI bank limited ਦੇ ਵੱਲੋਂ ਇੱਕ ਦਰਖਾਸਤ ਸਟੇਟ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ। ਸ਼ਿਕਾਇਤ ਦੀ ਪੜਤਾਲ ਤੋਂ ਬਾਅਦ ਨਾਮਾਲੂਮ ਵਿਅਕਤੀ ਦੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਬੈਂਕ ਦੇ ਵਿੱਚੋਂ ਕਰੋੜਾਂ ਰੁਪਇਆ ਗਾਇਬ ਕਰ ਦਿੱਤਾ ਗਿਆ ਤੇ ਹੁਣ ਮਾਮਲਾ ਜਿਹੜਾ ਉਹਨਾਂ ਦੇ ਵੱਲੋਂ ਦਰਜ ਕੀਤਾ ਗਿਆ, ਜਾਂਚ ਸ਼ੁਰੂ ਕੀਤੀ ਗਈ ਹੈ।
ਇੱਕ ਜਿਹੜੀ ਦਰਖਾਸਤ ICICI bank ਵੱਲੋਂ ਸੀਗੀ, ਜਿਹੜੀ ਬਾਅਦ ਪੜਤਾਲ ਮੋਹਾਲੀ ਜਿਹੜੀ ਸਾਈਬਰ ਬ੍ਰਾਂਚ ਹੈ, ਉਸ ਤੋਂ ਬਾਅਦ 'ਚ ਇੱਥੇ ਫਿਰੋਜ਼ਪੁਰ ਆਈ ਸੀ, ਉਸ ਦੇ ਬੇਸਿਸ 'ਤੇ ਇੱਕ ਪਰਚਾ ਰਜਿਸਟਰ ਕੀਤਾ ਗਿਆ। ਇਹ ਅਰਾਊਂਡ 15 ਕਰੋੜ ਦੀ ਠੱਗੀ ਦਾ ਮਸਲਾ ਹੈਗਾ। ਨਾਮਾਲੂਮ ਵਿਅਕਤੀ ਦੇ ਖਿਲਾਫ ਹੁਣ ਪਰਚਾ ਦਰਜ ਕੀਤਾ ਗਿਆ ਹੈ। ਸਿਟੀ ਥਾਣੇ ਵਿੱਚ ਪਰਚਾ ਨੰਬਰ ਹੈਗਾ 432/23, 420, 120 ਬੀ ਤੇ 6653 ਜਿਹੜਾ ਹੈਗਾ ਇਨਫੋਰਮੇਸ਼ਨ IT act, ਉਹਦੇ ਤਹਿਤ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ। ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਤੇ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਹ ਪੂਰੇ ਸਕੈਮ ਦਾ ਅਸੀਂ ਪਰਦਾਫਾਸ਼ ਕਰਾਂਗੇ ਜੀ।
ਸਰ, ਇਹ ਕੀ ਕੰਪਲੇਂਟ ਕੀ ਦਿੱਤੀ ਸੀ ਉਹਨੇ?
ਇਹ ਅਸੀਂ ਸਟੱਡੀ ਕਰਕੇ ਆਪ ਨੂੰ ਦੱਸਦੇ ਹਾਂ ਇਹ ਪ੍ਰੋਪਰ ਕੀ ਹੈ ਤੇ ਇਹ ਤਫਤੀਸ਼ ਦਾ ਵਿਸ਼ਾ ਹਜੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।